ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸਭ ਠੀਕ ਠਾਕ ਜੀ?
ਬਸ ਠੀਕ ਠਾਕ, ਚੜ੍ਹਦੀ ਕਲਾ, ਚੜ੍ਹਦੀ ਕਲਾ ਵਾ।
ਵੇਖ ਗਿਆ ਮਾਲ ਫਿਰ?
ਹਾਂਜੀ ਹਾਂਜੀ ਭਾਜੀ, ਵੇਖ ਗਿਆ ਭਾਈ।
ਚਲੋ ਵਧੀਆ ਰਿਸਪੌਂਸ ਮਿਲਿਆ ਵੀਰੇ ਦਾ।
ਹਾਂਜੀ ਹਾਂਜੀ, ਬਹੁਤ ਵਧੀਆ।
ਚਲੋ ਤੇ ਕਿੰਨੇ ਆ ਜੀ ਅੱਜ ਫਿਰ?
ਅੱਜ ਭਾਜੀ ਹੈਗੇ ਜੀ ਪੰਜ ਕੁ ਪੀਸ ਹੈਗੇ ਜੀ।
ਪੰਜ ਵੀ ਸਾਰੇ ਸੂਈਆਂ ਸੂਈਆਂ ਜੀ?
ਨਹੀਂ, ਦੋ ਸੂਈਆਂ ਭਾਜੀ, ਇੱਕ ਤੇ ਰਾਤੀ ਸੂਈ ਤੇ ਇੱਕ ਅਜੇ ਘੰਟਾ ਗਿਆ ਸੂਈ ਨੂੰ, ਤੇ ਬਾਕੀ ਤਿੰਨ ਵਿੱਚ ਗੱਭਣਾਂ ਜੇ, ਇੱਕ ਵੀ ਤਿਆਰ ਹੀ ਆ ਵਿੱਚ, ਅੱਜ ਭਲਕੇ ਸੂਣੀ ਵਾਲੀ ਬਸ।
ਚਲੋ ਤੇ ਬਸ ਤਾਜ਼ੀਆਂ ਸਮਝ ਲਓ ਸਾਰੀਆਂ ਹਨਾ ਜੀ।
ਹਾਂਜੀ, ਇਹ ਤਾਜ਼ੀਆਂ ਹੀ ਆ ਜੀ, ਕੋਈ ਇਹ ਨਹੀਂ ਕਹਿ ਸਕਦਾ ਦੁੱਧ ਕਿੰਨਾ ਵਾ, ਇਹ ਕਿਸੇ ਨੂੰ ਵਹਿਮ ਨਹੀਂ ਪੈ ਸਕਦਾ।
ਫਿਰ ਤੇ ਇਹ ਇਹ ਕੱਲ੍ਹ ਸੂਈ ਹੈ ਜੀ?
ਇਹ ਰਾਤੀ ਸੂਈ ਬਾਰਾਂ ਕੁ ਵਜੇ ਵੀਰ ਜੀ, ਸਵੇਰੇ ਚਾਰ ਕੁ ਕਿਲੋ ਬੋਲਾ ਕੱਢਿਆ ਜੇ।
ਅੱਛਾ ਜੀ, ਅੱਛਾ, ਠੀਕ ਆ।
ਬਾਕੀ ਵੈੜ ਵੇਖ ਲਓ, ਇਹ ਸਿੱਗੀ ਆ ਮੂੰਹ ਵੀ ਤੇ ਥਣ ਚੱਡਾ।
ਤੇ ਕਿੰਨੇ ਦੁੱਧ ਕਰ ਜਾਣਗੇ ਬਾਈ ਜੀ?
ਦੁੱਧ ਭਾਈ ਵੇਖ ਲਓ, ਚੱਡੇ ਦੇ ਹਿਸਾਬ ਨਾਲ ਤੇ ਜਾਊਗੀ ਵੀਹ ਤੋਂ ਬਾਹਰ ਹੀ ਪਲੱਸ ਹੀ ਆ, ਤੁਹਾਨੂੰ ਪਤਾ ਹੀ ਆ।
ਵਾਹ ਬਾਬਾ, ਬਿਲਕੁਲ ਬਿਲਕੁਲ ਜੀ, ਇਹ ਵੱਡੀ ਵੱਡੀ ਵੈੜ ਆ ਬਿਲਕੁਲ ਜੀ।
ਵੈੜ ਵੀ ਵੱਡੀ ਆ।
ਅੱਜ ਚੁਆਈ ਚੁਆਇਆ ਵਧੀਆ ਬਿਲਕੁਲ ਜੀ।
ਚਵਾਈ ਚ ਭਾਜੀ ਓਕੇ,
ਹੌਲੀ ਕੋਈ ਨਹੀਂ, ਕੋਈ ਨਹੀਂ, ਧਿਆਨ ਨਾਲ, ਡਰ ਕੇ ਡਰ ਨਹੀਂ, ਵੈੜ ਬਹੁਤ ਚੰਗੀ ਦੁੱਧ ਵਾਲੀ ਆ।
ਐ ਮੋਗੇ ਵਰਗੀ ਚਵਾਈ ਆਉਂਦੀ ਆ। ਵੈੜ ਬਹੁਤ ਵੱਡੀ ਆ ਉਦਾਂ ਵੀ। ਇਹ ਰਾਤੀ ਸੂਈ, ਲੱਪਾ ਲੁੱਪਾ ਵੱਛੀ ਹੈ ਮਗਰ ਭਾਜੀ, ਰਾਤੀ ਸੂਈ ਹੈ ਜੀ।
ਬੱਚੀ ਬੱਚੀ ਕਿ ਬੱਚਾ ਜੀ? ਚਲੋ ਫਿਰ ਤਾਂ ਫਾਇਦਾ ਹੀ ਹੋ ਗਿਆ ਨਾ ਜੀ। ਬਿਲਕੁਲ ਜੀ,
ਬਾਕੀ ਚੱਡਾ ਚੁੱਡਾ ਵਿਖਾ ਦਿਓ ਇੱਕ ਵਾਰੀ। ਆ
ਬਸ ਠੀਕ ਆ। ਹਾਂਜੀ
ਮੁੱਲ ਭਾਜੀ ਵੇਖ ਲਓ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਲੋਕੀ ਕਿੰਨਾ ਕਰਦੇ ਆ।
ਬਸ ਜੈ ਜੀ, ਚੱਲਣ ਦਿਓ ਜੀ ਫਿਰ।
ਹੈਂ, ਵੇਖ ਲਓ, ਪੰਜਾਸੀ ਕਰਦੀ ਆ ਤੇ ਕਹਿੰਦਾ
ਜੈ ਜੀ, ਬਸ ਕਰਦੇ ਜੈ ਜੀ, ਜਿਹੜਾ
ਨਹੀਂ, ਸੱਤਰ ਦੀ ਦੇ ਦਈਏ,
ਹੋ ਜੂਗਾ ਮਾਨ ਦਾ ਵਿੱਚ।
ਸਤਾਹਠ ਹਜ਼ਾਰ ਦੀ ਭਾਈ ਦੇ ਦਾਂਗੇ।
ਚਲੋ ਜਾਣ, ਬਸ ਠੀਕ ਆ।
ਠੀਕ ਆ, ਜ਼ਿਆਦਾ ਤੇ ਨਹੀਂ ਨਾ, ਵੇਖ ਲਓ।
ਨਹੀਂ ਠੀਕ ਠੀਕ ਆ, ਬਿਲਕੁਲ ਜੈ ਜੀ ਆ।
ਠੀਕ ਹੈ ਨਾ, ਸਤਾਹਠ ਹਜ਼ਾਰ। ਬੱਛੀ ਵੀ ਭਾਜੀ ਦੂਜੇ ਸੂਏ ਕੋਈ ਹੈ ਵੱਡੀ, ਵੇਖੋ ਕੱਦ ਹੀ ਵੇਖ ਲਓ ਵੀ ਕਿੰਨਾ।
ਇਹਨਾਂ ਨੇ ਬੱਚੇ ਨਾ ਨਾ ਬਿਲ- ਬਿਲਕੁਲ
ਕਈ ਵੀਰ ਕਹਿੰਦੇ ਆ ਵੀ ਕੱਦ ਵੀ ਦਿਖਾ ਲਿਆ ਕਰੋ, ਕੱਦ ਵੇਖ ਲਓ ਕਿੱਡਾ ਤਗੜਾ, ਪੰਜ ਫੁੱਟ ਤੋਂ ਵੱਧ ਹੀ ਆ।
ਨਹੀਂ ਨਹੀਂ, ਪੂਰੀ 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 ਵੱਡੀ ਵੈੜ ਆ, ਪੂਰੀ ਪੂਰੀ ਵੱਡੀ। ਚਲੋ
ਬਾਕੀ ਚਵਾਈ ਚਵੂਈ ਦੀ ਓਕੇ ਆ। ਸਵੇਰੇ ਚਾਰ ਕੁ ਕਿਲੋ ਬੋਲਾ ਚੋਇਆ ਸੀ ਵੀ ਇਹ ਤਿੰਨ ਡੰਗ ਨਹੀਂ ਪੂਰੀ ਖਾਲੀ ਕਰਨ, ਤੁਹਾਨੂੰ ਪਤਾ ਹੀ ਨਹੀਂ ਕਰੀਦੀ ਖਾਲੀ।
ਠੀਕ, ਚਲੋ ਬਸ ਠੀਕ ਆ, ਠੀਕ ਆ।
ਬਾਕੀ ਠੰਡੀ ਆ, ਕੋਈ ਚੱਕਰ ਨਹੀਂ ਹੈਗਾ, ਭਾਵੇਂ ਜਿੱਦਾਂ ਮਰਜ਼ੀ ਨਿਆਣੇ ਤੋਂ ਬਗੈਰ ਹੀ ਚੋਂ ਚੋਂਦੇ ਰਹੋ, ਬਸ ਕੋਈ ਗੱਲ ਨਹੀਂ ਹੋਏ।
ਨਹੀਂ ਨਹੀਂ ਠੀਕ ਆ, ਠੀਕ ਆ। ਨਿਆਣਾ ਪਾ ਵੀ ਲੈ, ਚਲੋ ਵਧੀਆ ਹੀ ਆ, ਕੋਈ ਨੁਕਸਾਨ।
ਨਹੀਂ, ਨਿਆਣੇ ਤੋਂ ਬਗੈਰ ਹੀ ਸਵੇਰੇ ਉਦਾਂ ਹੀ ਚੋਈ ਸੀ।
ਹਾਂਜੀ ਹਾਂਜੀ,
ਬਾਕੀ ਠੰਡੀ ਆ, ਭਾਵੇਂ ਕੋਈ ਜਨਾਨੀ ਵੀ ਚੋਲੇ।
ਚਲੋ ਤੇ ਆਹ ਜੀ ਯਾਰ ਸ਼ਹਿਰ।
ਇਹ ਆ ਗਈ, ਇਹ ਪੰਦਰਾਂ ਦਸ ਤਰੀਕ ਦੇ ਦਿਨ ਪੂਰੇ ਹੋਣੇ ਜਿਹਦੇ।
ਅੱਛਾ, ਦਸ ਨੂੰ ਪੂਰੇ ਹੋਣੇ ਆ।
ਹਾਂਜੀ, ਬਾਕੀ ਇਹ ਦੂਜਾ ਜਾਂ ਤੀਜਾ ਲਾ ਲਓ, ਇੱਥੇ ਕੀ ਹੋਣਾ ਜੀ।
ਸੂਆ ਬਾਜੀ ਕਿੰਨੇ ਮਾਹ ਹੋ ਗਈ ਜੀ ਇਹ? ਦੂਜਾ ਤੀਜਾ
ਹਾਂਜੀ, ਬਾਕੀ ਰਾਜੀ ਰੂਜੀ ਆ।
ਹਜੇ ਲੈ ਟਾਈਮ ਲੈ ਜਾਓ ਨਾ ਜੀ।
ਹਾਂਜੀ,
ਹਾਂ ਹਾਂ ਤੇ ਬਾਜੀ ਫਿਰ ਇਹ ਦੁੱਧ ਕਿੰਨਾ ਕਰੂਗੀ?
ਦੁੱਧ ਭਾਜੀ ਉਹ ਤਾਂ ਸੋਲਾਂ ਸਤਾਰਾਂ ਕਿਲੋ ਪਿਛਲੇ ਸੂਏ ਚ ਹੋਇਆ ਜੇ।
ਹੂੰ
ਬਾਕੀ ਸੇਵਾ ਦਾ ਹੀ ਤੁਹਾਨੂੰ ਪਤਾ, ਦੁੱਧ ਦੀ ਗਰੰਟੀ ਅੱਜ ਕੱਲ੍ਹ ਦੇਣੀ ਚ ਸੋਭਾ ਨਹੀਂ ਦਿੰਦੇ, ਜੋ ਚੀਜ਼ ਸਾਹਮਣੇ ਉਹਦੀ ਗੱਲ ਕਰਨੀ ਚਾਹੀਦੀ ਆ।
ਬਿਲਕੁਲ। ਹਾਂ ਬਸ ਬਸ ਜੀ, ਬਸ ਬਸ।
ਐਵੇਂ ਮੁੜ ਕੇ ਬੰਦਾ ਬਾਰ-ਬਾਰ ਫੋਨ ਕਰਦਾ ਰਹੇ, ਉਹ ਮਜ਼ਾ ਨਹੀਂ ਹੈਗਾ।
ਹਾਂਜੀ ਹਾਂਜੀ,
ਚੀਜ਼ ਤੇ ਉਹ ਆ ਜਿਹੜੀ ਸ਼ੁੱਧ ਹੋਵੇ, ਉਹੀ ਦੇਵੇ ਅਗਲੇ ਨੂੰ ਵੀ ਆਹ ਚੀਜ਼ ਹੈ, ਕਿਉਂਕਿ ਗਰੰਟੀ ਜੋ ਵੀ ਆਪਣੇ ਕਿੱਲੇ ਦੀ ਦਿੱਤੀ ਜਾਂਦੀ, ਅਗਲੇ ਦੇ ਘਰ ਦੀ ਨਹੀਂ ਦਿੱਤੀ ਜਾਂਦੀ।
ਬਿਲਕੁਲ ਜੀ, ਬਿਲਕੁਲ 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 ਜੀ। ਨਾ ਨਾ ਨਾ, ਸਹੀ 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 ਹੈ।
ਅਗਲੇ ਦਾ ਪਤਾ ਨਹੀਂ ਕੀ ਕਰਨਾ ਤੇ ਕੀ ਨਹੀਂ ਕਰਨਾ।
ਹਾਂਜੀ।
ਬਾਕੀ ਇਹ ਵੀ ਠੰਡੀ ਠੁੰਡੀ ਹੈ, ਕੋਈ ਚੱਕਰ ਨਹੀਂ ਹੈਗਾ, ਡਰਦੀ ਦੁਰਦੀ ਬੜਾ ਵਿਚਾਰੀ।
ਹੂੰ ਬੋਲੋ ਜੀ,
ਮੁੱਲ ਵੇਖ ਲਓ ਭਾਜੀ, ਸਤਵੰਜਾ ਹਜ਼ਾਰ ਦੀ ਦੇ ਦਈਏ।
ਕਿੰਨਾ ਮਾਨਤਾ ਆਪ ਹੀ ਕਰ ਦਿਓ।
ਵੇਖ ਲਓ, ਮੈਂ ਤਾਂ ਜਾਇਜ਼ ਮੈਂ ਤਾਂ ਜਾਇਜ਼ ਹੀ ਕਿਹਾ।
ਪਚਵੰਜਾ ਦੇ ਦਈਏ।
ਚਲੋ ਠੀਕ ਠੀਕ ਆ, ਠੀਕ ਆ, ਬਿਲਕੁਲ।
ਠੀਕ ਹੈ ਭਾਈ, ਵਿਕ ਜੂਗੀ ਨਾ?
ਹਾਂਜੀ, ਹਾਂ ਹਾਂ, ਇਹ ਵਿਕੂਗੀ, ਕਿਉਂ ਨਾ ਵਿਕੂਗੀ ਜੀ।
ਵਿਕੂਗੀ। ਮੈਂ ਜ਼ਿਆਦਾ ਨਹੀਂ ਰੇਟ ਪਾਉਣਾ ਫਿਰ। ਆ ਅੱਗੇ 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 ਗਰੈਂਡੋ ਇਹ ਹਾਂ ਐ ਠੰਡੀ ਵੇਖੋ, ਗੱਭਣ ਇਹ ਇਹ ਵੀ ਦਿਨ ਇਹਦੇ ਪੰਜ ਛੇ ਦਿਨ ਖੜਦੀ ਹੈ ਜੇ।
ਬਿਲਕੁਲ, ਬਸ ਜਾਇਜ਼ ਰੱਖੋ ਕੰਮ, ਕਹਿੰਦੇ ਜੀ। ਬਸ ਗਰਲੈਂਡੋ ਆ ਗਈ। ਗੱਬਣ ਗੱਬਣ ਹੈ ਜੀ। ਲਓ ਜੀ। ਅੱਛਾ ਜੀ।
ਹਾਂਜੀ,
ਲਓ ਜੀ, ਗੱਬਣ ਵੈੜ ਨਾਲੇ ਗਰਲੈਂਡੋ, ਤੇ ਗਰਲੈਂਡੋ ਲੈ ਲਓ, ਜਿਹੜੇ ਮਰਜ਼ੀ ਲੈ ਲਓ, ਤੁਹਾਡੇ ਸਾਹਮਣੇ ਹੀ ਆ।
ਹੈ ਵੀ ਦੂਜੇ ਸੂਏ ਜੇ ਵੈੜ।
ਇਹ ਬਾਈ ਜੀ ਫਿਰ ਦੁੱਧ ਕਿੰਨਾ ਕਰੂਗੀ ਜੀ?
ਦੁੱਧ ਭਾਜੀ ਵੇਖੋ ਇਹ ਵੀ ਉੱਥੇ ਜਾਣੀ ਵੀਹ ਤੋਂ ਪਲੱਸ ਵਾਲੀਆਂ ਹੀ ਆ ਵੈਸੇ ਤੇ, ਬਾਕੀ ਸੇਵਾ ਦਾ ਹੀ ਦੁੱਧ,
ਅੱਛਾ, ਠੀਕ ਆ। ਬਿਲ- ਬਿਲਕੁਲ ਜੀ, ਬਿਲਕੁਲ। ਨਹੀਂ, ਵੈੜ ਵੈ- ਵੈੜ ਵੀ ਚੰਗੀ ਹੈ ਜੀ।
ਜੇ ਨਾ ਕਰੂ ਤਾਂ ਦਸ ਬਾਰਾਂ ਤੋਂ ਤਾਂ ਫਿਰ ਮਰਨਾ ਹੀ ਨਹੀਂ ਇਹਨੇ। ਵੈੜ ਚੰਗੀ ਆ,
ਲੈ ਚਲੋ ਬਈ, ਵੈੜ ਵੀ ਚੰਗੀ ਆ। ਬਸ ਠੀਕ ਆ।
ਬਾਕੀ ਠੰਡੀਆਂ ਠੁੰਡੀਆਂ ਕੋਈ ਚੱਕਰ ਨਹੀਂ, ਗਰਮ ਨਹੀਂ ਹੈਗੀਆਂ।
ਹੂੰ ਹੂੰ ਇਹਦੀ ਫਿਰ ਭਾਜੀ ਕੀਮਤ?
ਇਹਦੀ ਕੀਮਤ ਭਾਜੀ ਜਿੰਨੀ ਮਰਜ਼ੀ ਕਰ ਲਈਏ, ਇਹ ਵੀ ਉੱਥੇ ਹੀ ਦੇ ਦਾਂਗੇ, ਪੈਂਹਠ ਹਜ਼ਾਰ ਦੀ ਭਾਜੀ ਦੇ ਦਾਂਗੇ ਜੀ।
ਹਾਂਜੀ, ਇਹ ਵੀ ਪੈਂਹਠ ਹਜ਼ਾਰ ਦੀ।
ਹਾਂਜੀ,
ਚਲੋ ਠੀਕ ਆ।
ਬਾਕੀ ਠੰਡੀ ਠੁੰਡੀ ਹੈ, ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਕੋਈ ਬੈਠਾ ਰਹੇ ਵਿਚਾਰੇ।
ਮੈਂ ਠੀਕ ਆ, ਠੀਕ ਆ।
ਥਾਣ ਚੱਡਾ ਵੀ ਬਾਕੀ ਓਕੇ ਇਹਦਾ।
ਚਲੋ, ਤੇ ਆਹ ਜੀ ਇਹ ਵੀ, ਇਹ ਗੱਭਣ ਆ?
ਆਹ ਭਾਜੀ ਹੈਗੀ ਅੱਗੇ ਸ਼ਾਹੀ ਆ, ਸ਼ਾਹੀ। ਹਾਂਜੀ, ਇਹਦੇ ਦਸ ਤਰੀਕ ਨੂੰ, ਦਸ ਤੋਂ ਗਿਆਰਾਂ ਨੂੰ।
ਲਓ ਜੀ,
ਬਾਕੀ ਇਹ ਪਲੀ ਜੂੜੀ ਪੂਰੀ ਆ ਵੀ।
ਸ਼ਾਹੀ ਵਾਲਾ ਵੈੜ ਆ, ਇਹ ਵੀ ਹਜੇ ਚੰਗੀ ਵੈੜ ਆ ਭਾਜੀ।
ਹਾਂਜੀ, ਇਹ ਚੰਗੀ ਬਣੂ ਬਣੂਗੀ ਥੱਲੇ।
ਹੂੰ,
ਥਾਣ ਥੂਣ ਆ ਵੇਖੋ ਕਿੱਡਾ ਗੁੱਲੇ ਵਾਲਾ ਲੱਗਾ ਇਹਦਾ,
ਠੀਕ ਆ ਫਿਰ।
ਖਿਲਾਰ ਲੈ।
ਨਹੀਂ ਜੀ, ਬਹੁਤ ਸੋਹਣੀ ਵੈੜ ਆ,
ਬਾਕੀ ਰਾਜੀ ਰੂਜੀ ਆ।
ਪਿਓਰ ਆ ਜੀ ਨਾਲੇ। ਲੈ ਜੂ ਅਜੇ ਟਾਈਮ।
ਟਾਈਮ ਤਾਂ ਖੜੂ ਗਿਆ ਜੇ।
ਇਹਦੀ ਭਾਜੀ ਫਿਰ ਕੀਮਤ
ਇਹਦੀ ਭਾਜੀ ਸਤਵੰਜਾ ਹਜ਼ਾਰ ਦੀ ਦੇ ਦਈਏ ਵੀ।
ਸਤਵੰਜਾ ਹਜ਼ਾਰ ਜੀ।
ਹਾਂਜੀ,
ਚਲੋ ਪਚਵੰਜਾ ਜਾਣ ਦੋ।
ਚਲੋ ਭਾਜੀ ਇਹ ਪਚਵੰਜਾ ਦੇ ਜਾਣ ਨੇ।
ਚਲੋ ਬਸ ਠੀਕ ਆ। ਆਹ ਲੈ ਹੁਣੀ ਸੂਈ ਆ।
ਅੱਗੇ ਇਹ ਭਾਜੀ ਦੋ ਘੰਟੇ ਹੋ ਗਏ ਸੂਈ ਨੂੰ ਅਜੇ, ਵੱਛਾ ਮਗਰ ਇਹਨੂੰ।
ਬੱਚਾ
ਅਜੇ ਜੇਰ ਜੂਰ ਜੀ ਤੇ ਕੋਈ ਨਹੀਂ, ਅਜੇ ਤਾਂ ਦੋ ਘੰਟੇ ਹੋ ਗਏ ਆ, ਉਹਦੀ ਜੇਰ ਜੂਰ ਪੈ ਗਈ ਉੱਥੇ ਪਈ ਸਾਹਮਣੇ ਉਹਦੀ ਅਜੇ।
ਜੇਰ ਪੈਣੀ ਹੈ ਜੀ ਹਜੇ ਆ। ਠੀਕ ਆ, ਬੱਚਾ ਮਗਰ ਆ ਗਿਆ ਤੇ ਇਹ ਵੀ ਚੈੱਕ ਕਰੋ।
ਵੱਛਾ ਮਗਰ ਇਹਦੇ ਲੇਵਾ ਲੂਵਾ ਚੰਗਾ ਬਣਾਇਆ, ਚੌਦਾਂ ਪੰਦਰਾਂ ਤੋਂ ਤਾਂ ਬਾਹਰ ਹੀ ਜਾਊਗੀ ਵਿਚਾਰੀ ਇਹ।
ਬਿਲਕੁਲ ਬਿਲਕੁਲ ਜੀ। ਲਓ ਜੀ, ਇਹ ਵੀ ਚੈੱਕ ਕਰੋ।
ਤੁਰ ਪਾ ਗਾਂ ਖਿੱਚ ਗਾਂ,
ਲੈ ਠੀਕ ਆ। ਬੱਚੇ ਦਾ ਫਿਰ ਕਰਨਾ ਨਾ ਤਾਜੀ।
ਬੱਚੇ ਦੇ ਕਰਕੇ ਹਿਲਦੀ ਨਹੀਂ। ਪਾਣੀ ਪੀ ਲੈਂਦੇ, ਇੱਕ ਮਿੰਟ ਪਾਣੀ ਪੀ ਲੈਂਦੇ।
ਚੱਲ ਆ, ਵਧੀਆ ਨਿਕਲੇ ਭਾਜੀ।
ਚਵਾ ਭਾਜੀ ਇਹ ਚ ਧਾਰਾਂ ਧੁਰਾਂ ਨਹੀਂ ਜੀ ਮਾਰੀਆਂ, ਚਵਾ ਵਧੀਆ ਹੀ ਹੋਣਾ।
ਠੀਕ ਆ, ਚਲੋ।
ਜਿਹੜੀ ਗੱਲ ਸਹੀ ਉਹ ਦੱਸਾਂਗੇ। ਅਜੇ ਬੱਚੇ ਦੇ ਕਰਕੇ ਹਿਲਦੀ ਨਹੀਂ ਇੱਥੋਂ ਤੋਂ।
ਹਾਂ, ਆ ਜਾਓ ਵੀਰੇ, ਆ ਜਾਓ, ਘੁਮਾ ਲਿਆ, ਕੋਈ ਨਹੀਂ, ਲਿਆਓ।
ਇਹਦੀ ਬਾਜੀ ਫਿਰ ਕੀਮਤ
ਪੰਤਾਲੀ ਹਜ਼ਾਰ ਦੀ ਦੇ ਦਈਏ,
ਹੋ ਜੂ ਮਾਨਤਾ।
ਤਰਤਾਲੀ ਹਜ਼ਾਰ ਦੀ ਭਾਈ ਦੇ ਦਾਂਗੇ।
ਚਲੋ ਜਾਣ ਦੋ, ਬਸ ਠੀਕ ਹੈ।
ਥਣ ਚੱਡਾ ਵਿਖਾ ਦਿਓ, ਵੇਖੋ ਕਿੱਦਾਂ ਕੁੜੀ ਆ, ਐ ਲੇਵਾ ਬੰਨੀ ਫਿਰਦੀ ਵਿਚਾਰੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਹ ਥੋੜੀ ਭੁੱਖ ਭੱਖ ਦੇ ਕਰਕੇ ਆ, ਬਾਕੀ ਉਹ ਸੂਈ ਆ, ਹੁਣ ਥੋੜਾ ਲਾਪਾ ਲੂਪਾ ਲਾਇਆ ਅਜੇ, ਬੱਚਾ ਬੁੱਚਾ ਬਾਹਰ ਆਇਆ ਤਾਂ ਕਰਕੇ ਆ।
ਚਲੋ ਦੇਖੋ ਜੀ, ਆਹੀ ਪੰਜ ਵੈੜਾਂ ਜੀ। ਬਾਕੀ ਬਹੁਤ ਸੋਹਣਾ ਰੇਟ ਕੀਤਾ ਵੀਰਾਂ, ਦੂਜੀ ਵੀਡੀਓ ਬਣੀ ਬਾਈ ਉਹਨਾਂ ਦੀ, ਤੇ ਇੱਥੇ ਆਓ ਵਾਲਾ ਚੈੱਕ ਕਰੋ, ਚੁਆਈ ਕਰੋ, ਪਾਸ ਕਰੋ, ਹਨਾ ਜੀ।
ਆਪਣੀ ਤਸੱਲੀ ਕਰਕੇ ਖੜੋ ਮੇਰਾ ਵੀਰ, ਕਿਉਂਕਿ ਬਾਰ-ਬਾਰ ਮੁੜ ਕੇ ਕਹਿੰਦਾ ਚੰਗਾ ਨਹੀਂ ਲੱਗਦਾ।
ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ।
ਆਪਣੀ ਜਦੋਂ ਤਸੱਲੀ ਹੋ ਜਾਏ ਉਦੋਂ ਵੀਰ ਮੇਰਾ ਖੜਿਆ ਕਰੇ।
ਬਸ ਜੀ, ਬਸ ਬਸ,
ਬਾਹਰ ਦੁਬਾਰਾ ਫੋਨ ਕਰਨ ਦਾ ਫਾਇਦਾ ਕੋਈ ਨਹੀਂ, ਐਵੇਂ ਅਗਲਾ ਕਵੇ ਵੀ ਇਦਾਂ ਨਹੀਂ ਇਦਾਂ, ਉਹ ਗੱਲ ਨਹੀਂ ਬਣਦੀ, ਕਿਉਂਕਿ ਗਰੰਟੀ ਦਿੱਤੀ ਜਾਂਦੀ ਆ ਆਪਣੇ ਕਿੱਲੇ ਦੀ।
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ।
ਇਹ ਵੀ ਬਾਹਰੋਂ ਆਉਂਦੀਆਂ, ਅਸੀਂ ਕਿਹੜੇ ਘਰ ਦੀਆਂ ਵੀਰੇ ਲਿਆਂਦੀਆਂ।
ਆ ਬਸ ਜੀ, ਬਸ ਬਸ, ਬਿਲਕੁਲ ਜੀ।
ਬਾਕੀ ਇੱਥੇ ਮੇਰਾ ਵੀਰ ਜਿਹੜਾ ਬੰਦਾ ਤਸੱਲੀ ਆਪਣੀ ਪੂਰੀ ਫੁੱਲ ਕਰਕੇ ਖੜੇ, ਵੀ ਬਾਅਦ ਚ ਲਾਂਭੇ ਵਾਲਾ ਕੰਮ ਨਾ ਕੋਈ ਹੋਵੇ ਤਾਂ।
ਚਲੋ ਚਲੋ, ਨੰਬਰ ਜੀ।
ਹਾਂਜੀ, ਬਾਕੀ ਮੇਰਾ ਵੀ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਬਾਕੀ ਜਦੋਂ ਵੀ ਆਉਂਦਾ ਕੋਈ ਫੋਨ ਕਰਦਾ ਵਾ, ਫੋਨ ਉਹੀ ਮੇਰਾ ਵੀਰ ਕਰਿਆ ਕਰੇ ਜਿਹਨੇ ਲੈਣੀ ਹੁੰਦੀ ਆ।
ਬਸ ਜੀ, ਬਸ, ਸਹੀ
ਮੁੜ ਕੇ ਤੁਹਾਨੂੰ ਪਤਾ ਉਹ ਫੋਨ ਦੋ ਘੰਟੇ ਆਉਣੇ ਹੁੰਦੇ ਆ, ਤੇ ਉਹਦੇ ਵਿੱਚ ਕਈ ਬੰਦੇ ਸਵਾਦ ਲੈਣ ਵਾਲੇ ਵੀ ਹੁੰਦੇ ਆ।
ਸਹੀ ਸਹੀ ਗੱਲ ਹੈ ਜੀ।
ਬਾਕੀ ਰੇਟ ਰੂਟ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ, ਜਨਵਰੀ ਜ਼ਿਆਦਾ ਰੇਟ ਪਾਈਦੇ ਨਹੀਂ ਸੇ।
ਹਾਂ ਹਾਂਜੀ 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 ਹਾਂਜੀ।
ਹਾਂਜੀ ਹਾਂਜੀ, ਬਾਕੀ ਠੀਕ ਹੈ ਭਾਜੀ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।